ਕਨੇਡਾ 'ਚ ਜਦੋਂ ਕੋਈ ਵੀਡੀਓ ਪਾਈ ਦੀ ਆ ਕਨੇਡਾ ਜਾਂ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਕਰੀਦੀ ਆ, ਤਾਂ ਕਨੇਡਾ ਵਾਲਿਆਂ ਦੇ ਪਤਾ ਨਹੀਂ ਕਿਹੜਾ ਯਾਰ ਸੱਪ ਲੜਦਾ, ਬਸ ਇੰਡੀਆ ਨੂੰ ਪੰਜਾਬ ਨੂੰ ਭੰਡਣ ਲੱਗ ਜਾਂਦੇ। ਕਹਿੰਦੇ ਉੱਥੇ ਤਾਂ ਮਰ ਗਏ, ਉੱਥੇ ਤਾਂ ਲੁੱਟੇ ਗਏ, ਉੱਥੇ ਤਾਂ ਹੈ ਹੀ ਕੁਛ ਨਹੀਂ, ਕਨੇਡਾ ਨੇ ਸਾਨੂੰ ਸਾਰਾ ਕੁਝ ਦਿੱਤਾ। ਠੀਕ ਹੈ ਯਾਰ, ਕਨੇਡਾ ਆ ਕੇ ਤੁਸੀਂ ਕਮਾਈ ਕੀਤੀ, ਪਰ ਯਾਰ ਮਾੜਾ ਮੋਟੀ ਸ਼ਰਮ ਤਾਂ ਰੱਖਿਆ ਕਰੋ ਯਾਰ। ਤੁਸੀਂ ਪੰਜਾਬ ਨੂੰ ਇੰਨਾ ਮਾੜਾ ਕਹਿਣ ਲੱਗ ਗਏ ਨੇ ਕਿ ਪੰਜਾਬ ਤਾਂ ਨਸ਼ਿਆਂ ਦਾ ਘਰ ਬਣ ਗਿਆ, ਪੰਜਾਬ 'ਚ ਤਾਂ ਹੈ ਹੀ ਕੁਛ ਨਹੀਂ, ਵੀ ਸਾਨੂੰ ਕਨੇਡਾ ਨੇ ਬਚਾ ਲਿਆ, ਨਹੀਂ ਸਾਡੇ ਅਸੀਂ ਤਾਂ ਮਰ ਗਏ ਸੀ, ਇਹ ਪੰਜਾਬ ਤਾਂ ਰਿਹਾ ਹੀ ਕੁਛ ਨਹੀਂ। ਉਹ ਤੁਹਾਡੇ ਮਾਂ ਪਿਓ ਨੇ ਉੱਥੇ ਜ਼ਿੰਦਗੀ ਕੱਟੀ ਆ, ਤੁਸੀਂ ਉੱਥੇ ਬਚਪਨ ਕੱਟਿਆ, ਤੁਸੀਂ ਉੱਥੇ ਆਪਦੀ ਜਿਹੜੀ ਕਮਾਈ ਨਾਲ ਤੁਸੀਂ ਕਨੇਡਾ ਆਏ ਆ, ਉਹ ਵੀ ਤੁਸੀਂ ਉੱਥੋਂ ਹੀ ਇਕੱਠੀ ਕੀਤੀ ਆ। ਉਹਨੂੰ ਇੰਨਾ ਤਾਂ ਮਾੜਾ ਨਾ ਕਹੋ ਆਪਦੇ ਦੇਸ਼ ਨੂੰ। ਇੰਨਾ ਤਾਂ ਕੋਈ ਦੁਨੀਆ ਤੇ ਮੈਂ ਬੰਦਾ ਹੀ ਨਹੀਂ ਵੇਖਿਆ ਜਿਹੜਾ ਆਪਦੇ ਦੇਸ਼ ਨੂੰ ਇੰਨਾ ਤਾਂ ਪਾਕਿਸਤਾਨ ਵਾਲੇ ਨਹੀਂ ਮਾੜਾ ਕਹਿੰਦੇ ਪਾਕਿਸਤਾਨ ਨੂੰ ਕਿਤੇ ਹੋਰ ਜਾ ਕੇ, ਜਿੰਨਾ ਤੁਸੀਂ ਕਨੇਡਾ 'ਚ ਸੈੱਟ ਹੋ ਕੇ ਜਾਂ ਚਾਰ ਪੈਸੇ ਕਮਾ ਕੇ ਪੰਜਾਬ ਨੂੰ ਭੰਡਣ ਲੱਗ ਗਏ ਨੇ ਵੀ ਪੰਜਾਬ ਤਾਂ ਹੈ ਹੀ ਕੁਛ ਨਹੀਂ। ਜੇ ਕੋਈ ਪੰਜਾਬ ਦੀ ਗੱਲ ਕਰ ਦਈਏ ਨਾ ਵੀ ਪੰਜਾਬ 'ਚ ਯਾਰ ਬਹੁਤ ਕੁਛ ਆ ਜਾਂ ਪੰਜਾਬ 'ਚ ਵੀ ਆਪਾਂ ਬਹੁਤ ਕੁਛ ਕਰ ਸਕਦੇ ਆ, ਬੰਦਾ ਕੋਈ ਆਪਦਾ ਥਾਟ ਸ਼ੇਅਰ ਕਰਦਾ ਤਾਂ ਉਹਦੇ ਪਤਾ ਨਹੀਂ ਕੀ ਸੱਪ ਲੜਦਾ। ਉੱਥੇ ਕੀ ਸੀ, ਉੱਥੇ ਤਾਂ ਮਰ ਗਏ, ਨਸ਼ੇ ਪੱਤੇ ਨਾਲ ਮਰ ਗਏ। ਇੰਡੀਆ ਦਾ ਕਨਸੈਪਟ ਨੂੰ ਸਮਝਿਆ ਕਰੋ। ਪੰਜਾਬ ਨੇ ਵੀ ਬਹੁਤ ਕੁਛ ਦਿੱਤਾ, ਠੀਕ ਆ। ਪੰਜਾਬ 'ਚ ਵੀ ਕੋਈ ਐਡੀ ਭੁੱਖਮਰੀ ਨਹੀਂ ਪੈ ਗਈ ਵੀ ਪੰਜਾਬ ਮਰ ਗਿਆ। ਤੁਹਾਡੇ ਮਾਂ ਪਿਓ ਰਹਿ ਰਹੇ ਆ ਉੱਥੇ, ਤੁਹਾਡੇ ਮਾਂ ਪਿਓ ਨੇ ਜ਼ਿੰਦਗੀ ਕੱਟੀ ਆ, ਤੁਹਾਡੇ ਨਾਲੋਂ ਵਧੀਆ ਕੱਟੀ ਹੋਣੀ ਜਿਹੜੇ ਬੰਦੇ ਕਨੇਡਾ ਰਹਿ ਰਹੇ ਆ, ਠੀਕ ਆ। ਤੁਹਾਡਾ ਤਾਂ ਇੱਥੇ ਮੈਂਟਲ ਹੈਲਥ ਥੋੜੀ ਠੀਕ ਨਹੀਂ, ਤੁਹਾਡਾ ਇੱਥੇ ਕੋਈ ਮੈਂਟਲ, ਤੁਸੀਂ ਫ੍ਰੀ ਨਹੀਂ ਹੁੰਦੇ ਮੈਂਟਲੀ ਇੱਥੇ ਕਨੇਡਾ ਦੇ ਵਿੱਚ, ਪਰ ਤੁਹਾਡੇ ਮਾਂ ਪਿਓ ਨੇ ਉੱਥੇ ਬਹੁਤ ਵਧੀਆ ਜ਼ਿੰਦਗੀ ਕੱਟੀ ਤੇ ਅੱਜ ਵੀ ਵਧੀਆ ਜ਼ਿੰਦਗੀ ਕੱਟ ਰਹੇ ਆ, ਠੀਕ ਆ। ਹੋ ਸਕਦਾ ਤੁਹਾਡੇ ਕੋਲੇ ਓਨਾ ਪੀਸ ਨਾ ਹੋਵੇ ਜਿੰਨਾ ਤੁਹਾਡੇ ਮਾਂ ਪਿਓ ਕੋਲੇ ਆ, ਭਾਵੇਂ ਉਹਨਾਂ ਕੋਲੇ ਪੈਸੇ ਘੱਟ ਸੀ। ਸੋ ਇਹ ਜਿਹੜੇ ਕਨੇਡਾ 'ਚ ਸੈੱਟ ਹੋ ਕੇ ਜਿਹੜੇ ਪੰਜਾਬ ਨੂੰ ਮਾੜਾ ਕਹਿੰਦੇ ਆ ਨਾ, ਇਹ ਬੰਦ ਕਰ ਦਿਓ, ਮਾੜਾ ਮੋਟਾ ਸ਼ਰਮ ਕਰ ਲਓ ਤੁਸੀਂ। ਕਿਤੇ ਨਹੀਂ ਚੱਲਿਆ ਪੰਜਾਬ, ਕਿਤੇ ਨਹੀਂ ਕੁਝ ਹੋਇਆ, ਠੀਕ ਆ। ਵੀ ਖਣੀ ਤੁਸੀਂ ਇੱਥੇ ਆ ਕੇ ਤੇ ਪੰਜਾਬ ਪਿੱਛੋਂ ਮਰ ਗਿਆ ਪੰਜਾਬ। ਜਿਹੜੇ ਬੰਦੇ ਪੰਜਾਬ 'ਚ ਰਹਿੰਦੇ ਆ ਜਾਂ ਉੱਥੇ ਰਹਿ ਕੇ ਬੰਦੇ ਵਧੀਆ ਕੰਮ ਕਰੀ ਜਾਂਦੇ ਆ, ਤੇ ਉਹਨਾਂ ਦੀ ਜ਼ਿੰਦਗੀ ਨੂੰ ਕੀ ਹੋ ਗਿਆ? ਕਿਤੇ ਨਹੀਂ ਗੋਲੀਆਂ ਚੱਲਦੀਆਂ, ਕਿਤੇ ਨਹੀਂ ਗੈਂਗਸਟਰ ਬਣਦੇ ਤੁਹਾਡੇ ਘਰੇ ਆਉਂਦੇ। ਉਹ ਪੰਜ ਚਾਰ ਕੇਸ ਹਰ ਕਿਤੇ ਹੁੰਦੇ ਆ, ਇੱਥੇ ਵੀ ਬਥੇਰੇ ਹੁੰਦੇ ਆ ਕਨੇਡਾ 'ਚ। ਠੀਕ ਹੈ, ਕੋਈ ਗੈਂਗਸਟਰ ਕਿਸੇ ਨੂੰ ਮਾਰ ਗਿਆ, ਕੋਈ ਵੱਡੀ ਗੱਲ ਨਹੀਂ ਗੀ, ਇਹਦਾ ਸਾਰੀ ਦੁਨੀਆ 'ਚ ਹੀ ਹੁੰਦੇ ਆ। ਪਰ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਉਹ ਜਗ੍ਹਾ ਛੱਡ ਕੇ ਭੱਜ ਲਓਗੇ। ਕੱਲ੍ਹ ਨੂੰ ਕਨੇਡਾ 'ਚ ਕੁਝ ਹੋਣ ਲੱਗੇ, ਫਿਰ ਚੱਕ ਕੇ ਕਿਤੇ ਹੋਰ ਤੁਰ ਪਿਓ ਤੁਸੀਂ, ਤੁਹਾਡੇ ਕੋਲ ਤਾਂ ਕੰਮ ਹੀ ਇਹ ਫੜਿਆ ਵਾ। ਸੋ ਇਹ ਪੈਸੇ ਕਮਾਉਣ ਦਾ ਸਾਧਨ ਤੁਸੀਂ ਬਣਾਇਆ ਕਨੇਡਾ ਨੂੰ, ਉੱਥੋਂ ਤੱਕ ਸੀਮਤ ਰੱਖੋ, ਠੀਕ ਆ। ਐਵੇਂ ਚੱਕ ਕੇ ਮੂੰਹ ਇੱਥੇ ਬੋਲਣ ਲੱਗ ਜਾਂਦੇ ਆ ਵੀ ਪੰਜਾਬ 'ਚ ਕੁਝ ਨਹੀਂ ਰਿਹਾ, ਸਾਰਾ ਕੁਝ ਹੀ ਹੈਗਾ ਉੱਥੇ। ਬਥੇਰੇ ਬੰਦੇ ਪੰਜਾਬ 'ਚ ਸਰਵਾਈਵ ਕਰਦੇ ਆ, ਗੁੱਡ ਕਰਦੇ ਆ ਨਾਲੇ ਤੁਹਾਡੇ ਕਨੇਡਾ ਵਾਲਿਆਂ ਨਾਲੋਂ, ਠੀਕ ਆ। ਐਡੀ ਗੱਲ ਨਹੀਂ ਕੋਈ, ਬੜੇ ਵਧੀਆ ਸਰਵਾਈਵ ਕਰਦੇ ਆ ਜਿਨ੍ਹਾਂ ਨੇ ਕਰਨਾ ਉੱਥੇ। ਤੇ ਜਿਨ੍ਹਾਂ ਨੇ ਬੋਲਣਾ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਬਾਈ, ਤੇ ਜਿਨ੍ਹਾਂ ਨੇ ਕਹਿਣਾ ਵੀ ਬਾਈ, ਉਹਨਾਂ ਲਈ ਕਿਤੇ ਵੀ ਕੁਝ ਨਹੀਂ, ਫਿਰ ਸਿੱਧੀ ਗੱਲ ਆ, ਠੀਕ ਆ। ਬਹੁਤ ਕੁਝ ਦਿੱਤਾ ਪੰਜਾਬ ਨੇ, ਕੋਈ ਚੱਕਰ ਨਹੀਂਗਾ। ਜਿਹੜੇ ਉੱਥੇ ਲੋਕ ਅੱਜ ਵੀ ਵਧੀਆ ਕੰਮ ਕਰੀ ਜਾਂਦੇ ਆ, ਉਹ ਤਾਂ ਨਹੀਂ ਕਹਿੰਦੇ ਅਸੀਂ ਕਨੇਡਾ ਜਾਣਾ, ਠੀਕ ਹੈ ਯਾਰ। ਜਿਨ੍ਹਾਂ ਨੂੰ ਪਤਾ ਵੀ ਕਮਾਈ ਕਿਵੇਂ ਕਰਨੀ ਆ, ਉਹ ਕਰੀ ਜਾਂਦੇ ਆ ਉੱਥੇ ਵੀ, ਠੀਕ ਹੈ ਨਾ। ਐਡੀ ਗੱਲ ਨਹੀਂ ਕਿ ਜੇ ਤੁਹਾਨੂੰ ਕਨੇਡਾ ਨੇ ਖੜੇ ਕਰਤਾ, ਪੰਜਾਬ ਵੀ ਕੋਈ ਡੁੱਬਿਆ ਨਹੀਂ ਹੈਗਾ।
ਇੱਥੇ ਹੀ ਆ, ਪੰਜਾਬ 'ਚ ਵੀ ਲੋਕ ਜਿਉਂਦੇ ਆ, ਪੰਜਾਬ 'ਚ ਵੀ ਲੋਕ ਵਧੀਆ ਕਮਾਈ ਕਰੀ ਜਾਂਦੇ ਆ, ਵਧੀਆ ਕੰਮ ਕਰਦੇ ਹੈਗੇ, ਐਡੀ ਗੱਲ ਨਹੀਂ ਕੋਈ। ਤੁਸੀਂ
ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀ ਦਾ, ਵੀ ਜਿਹੜੇ ਮੁਲਕ ਦਾ ਖਾਈਏ ਉਹਦਾ ਕਦੇ ਬੁਰਾ ਨਹੀਂ ਮੰਗੀਦਾ। ਸੋ ਕੈਨੇਡਾ ਜਾ ਕੇ ਭਾਈ ਜਿਹੜੇ ਮੇਰੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਨੇ, ਗਏ ਤਾਂ ਆਪਣੇ ਪੰਜਾਬ ਤੋਂ ਹੀ ਆ, ਆਪਣੇ ਇੰਡੀਆ ਤੋਂ ਹੀ ਆ, ਪਾਸਪੋਰਟ ਲੈ ਕੇ ਗਏ ਆ ਤੁਸੀਂ ਆਪਣੇ ਇੰਡੀਆ ਦਾ, ਹੈ ਨਾ? ਤੇ ਫਿਰ ਤੁਸੀਂ ਜਾਂਦੇ ਆ, ਫਿਰ ਉੱਥੇ ਜਾ ਕੇ ਤੁਸੀਂ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਗਲਤ ਬੋਲਣ ਲੱਗ ਜਾਂਦੇ ਆ। ਦੇਖੋ, ਗਲਤ ਗੱਲ ਆ, ਨਾ ਬੋਲਿਆ ਕਰੋ, ਚੰਗਾ ਨਹੀਂ ਲੱਗਦਾ ਗਾ, ਹੈ ਨਾ? ਕਿਉਂਕਿ ਤੁਸੀਂ ਤਾਂ ਚਲੇ ਗਏ, ਸੈਟਲ ਹੋ ਗਏ, ਪਰ ਤੁਹਾਡੇ ਘਰ ਪਰਿਵਾਰ, ਰਿਸ਼ਤੇਦਾਰ ਤਾਂ ਸਾਰੇ ਇੱਥੇ ਹੀ ਆ, ਹੈ ਨਾ? ਫਿਰ ਕਹਿੰਦੇ ਨਾ ਵੀ ਜਿੱਥੇ ਆਪਾਂ ਖਾਈਏ, ਜਿੱਥੇ ਮਤਲਬ ਦੋਸਤਾਂ ਨਾਲ ਬਹਿ ਕੇ ਜਿੱਥੇ ਖਾ ਲਈਏ, ਆਪਾਂ ਉਹਨੂੰ ਨਹੀਂ ਨਿੰਦੀਦਾ ਗਾ। ਇਹ ਤਾਂ ਆਪਣਾ ਮੁਲਕ ਆ, ਆਪਣਾ ਦੇਸ਼ ਆ, ਫਿਰ ਇਹਨੂੰ ਆਪਾਂ ਕਾਹਤੇ ਨਿੰਦਣਾ? ਕਿਉਂ? ਠੀਕ ਹੈ ਨਾ?